ਜੀ ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਝੋਨੇ ਦੀ ਲਵਾਈ ਦਾ ਜਿਹੜਾ ਸੀਜ਼ਨ ਹੈ ਉਹ ਕਿਸਾਨਾਂ ਵੱਲੋਂ ਜਿਹੜਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਇੱਕ ਜੂਨ ਜਿਹੜੀ ਝੋਨੇ ਦੀ ਲਵਾਈ ਦੀ ਤਰੀਕ ਦਿੱਤੀ ਗਈ ਸੀ ਤੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਹੈ ਤੇ ਕੁਝ ਇਲਾਕਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਹਜੇ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ। ਤੇ ਹੁਣ ਜ਼ਿਮੀਂਦਾਰ ਭਰਾ ਕਮੈਂਟ ਕਰ ਰਹੇ ਤੇ ਤੇ ਜ਼ਿਮੀਂਦਾਰਾਂ ਭਰਾਵਾਂ ਦੇ ਜਿਹੜੇ ਸਵਾਲ ਸੀ ਉਹ ਪਨੀਰੀ ਨੂੰ ਲੈ ਕੇ। ਕੁਝ ਕਿਸਾਨ ਵੀਰਾਂ ਦੀ ਜਿਹੜੀ ਪਨੀਰੀ ਹਜੇ ਤਿਆਰ ਨਹੀਂ ਹੋਈ, ਪਨੀਰੀ ਗਰੋਥ ਨਹੀਂ ਕਰ ਰਹੀ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਪਨੀਰੀ ਦੇ ਵਿੱਚ ਯੂਰੀਆ ਸਹੀ ਤਰੀਕੇ ਦੇ ਨਾਲ ਕਿਸ ਤਰ੍ਹਾਂ ਪਾ ਸਕਦੇ ਹਾਂ, ਪਨੀਰੀ ਵਿੱਚ ਯੂਰੀਆ ਪਾਉਣ ਦਾ ਸਹੀ ਤਰੀਕਾ ਕੀ ਹੈ ਤੇ ਕਿੰਨੇ ਦਿਨ ਬਾਅਦ ਜਿਹੜੀ ਆਪਾਂ ਯੂਰੀਏ ਦੀ ਡੋਜ਼ ਆਪਾਂ ਦੇਣੀ ਹੈ, ਜਿਹਦੇ ਨਾਲ ਆਪਣੀ ਪਨੀਰੀ ਨੂੰ ਕੋਈ ਨੁਕਸਾਨ ਨਹੀਂ ਹੋਊਗਾ, ਪਨੀਰੀ ਆਪਣੀ ਮਚੂਗੀ ਨਹੀਂ, ਨਾ ਹੀ ਸੜੂਗੀ ਤੇ ਦਿਨਾਂ ਦੇ ਵਿੱਚ ਜਿਹੜੀ ਪਨੀਰੀ ਆਪਣੀ ਵਧੀਆ ਗਰੋਥ ਕਰਕੇ ਤਿਆਰ ਹੋ ਜੂਗੀ। ਤੇ ਵੀਡੀਓ ਨੂੰ ਪੂਰੀ ਦੇਖਿਓ ਤੇ ਜਿਹੜੇ ਕਿਸਾਨ ਭਰਾ ਚੈਨਲ ਤੇ ਨਵੇਂ ਆਏ ਆ ਉਹ ਕਿਸਾਨ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਨੀਰੀ ਦੇ ਵਿੱਚ ਜਿਹੜਾ ਯੂਰੀਆ ਪਾਉਣ ਦਾ ਸਹੀ ਤਰੀਕਾ ਤੇ ਜ਼ਿਮੀਂਦਾਰ ਭਰਾ ਅਲੱਗ-ਅਲੱਗ ਤਰੀਕਾ ਵਰਤਦੇ ਆ। ਤੇ ਕਈ ਜ਼ਿਮੀਂਦਾਰ ਭਰਾ ਕੀ ਕਰਦੇ ਆ ਵੀ ਯੂਰੀਆ ਖਾਦ ਦੀ ਜਿਹੜੀ ਵੱਧ ਡੋਜ਼ ਪਨੀਰੀ ਨੂੰ ਦੇ ਦਿੰਦੇ ਆ। ਹੁਣ ਇੱਕ ਕਨਾਲ ਪਨੀਰ ਦੇ ਹਿਸਾਬ ਦੇ ਨਾਲ ਕਿਸਾਨ ਭਰਾਵੋ ਤਿੰਨ ਕਿੱਲੋ ਜਿਹੜਾ ਯੂਰੀਆ ਖਾਦ ਆਪਾਂ ਦੇਣੀ ਹੁੰਦੀ ਹੈ। ਜੇ ਆਪਣੀ ਇੱਕ ਕਨਾਲ ਪਨੀਰੀ ਹੈ ਤਾਂ ਆਪਾਂ ਤਿੰਨ ਕਿੱਲੋ ਯੂਰੀਆ ਖਾਦ ਆਪਾਂ ਦੇਣੀ ਹੈ। ਤੇ ਕਿਸਾਨ ਭਰਾ ਡੋਜ਼ ਵਧਾ ਦਿੰਦੇ ਆ। ਤੇ ਦੂਜੀ ਗੱਲ ਕਿਸਾਨ ਭਰਾ ਕੀ ਕਰਦੇ ਆ ਵੀ ਯੂਰੀਏ ਨੂੰ ਇੱਕ ਦਿਨ ਲੰਘਿਆ, ਦੂਏ ਦਿਨ, ਤੀਏ ਦਿਨ ਜਿਹੜਾ ਯੂਰੀਆ ਖਾਦ ਨੂੰ ਪਾਈ ਜਾਂਦੇ ਆ। ਉਹਦੇ ਨਾਲ ਕਿਸਾਨ ਭਰਾ ਆਪਣਾ ਪਨੀਰ ਦਾ ਵੀ ਨੁਕਸਾਨ ਹੁੰਦਾ ਤੇ ਬਾਅਦ ਦੇ ਵਿੱਚ ਜਾ ਕੇ ਆਪਾਂ ਨੂੰ ਝਾੜ ਦੇ ਵਿੱਚ ਵੀ ਬਿਮਾਰੀਆਂ ਨੂੰ ਵੀ ਆਪਾਂ ਸੱਦਾ ਦਿੰਦੇ ਆ, ਕਿਉਂਕਿ ਜੇ ਆਪਾਂ ਪਨੀਰੀ ਦੇ ਵਿੱਚ ਵੱਧ ਯੂਰੀਆ ਖਾਦ ਆਪਾਂ ਪਾਵਾਂਗੇ ਤਾਂ ਆਪਣੀ ਜਿਹੜੀ ਪਨੀਰੀ ਨੂੰ ਬਿਮਾਰੀਆਂ ਲੱਗਣ ਦੀ ਜਿਹੜੀ ਅੱਗੇ ਜਾ ਕੇ ਵੱਧ ਸਮੱਸਿਆ ਆਊਗੀ। ਤੇ ਡੋਜ਼ ਆਪਾਂ ਵਧਾਵਾਂਗੇ ਜ਼ਿਆਦਾ, ਫਿਰ ਜਿਹੜੀ ਆਪਣੀ ਪਨੀਰ ਦੀਆਂ ਨੋਕਾਂ ਮੱਚ ਸਕਦੀ ਹੈ, ਫਿਰ ਆਪਾਂ ਬਾਜ਼ਾਰੋਂ ਪੈਸੇ ਖਰਾਬ ਕਰਾਂਗੇ, ਫਿਰ ਆਪਾਂ ਅਨੇਕਾਂ ਪ੍ਰਕਾਰ ਦੀ ਸਪਰੇਹਾਂ ਲਿਆ ਕੇ ਆਪਾਂ ਪਨੀਰ ਦੇ ਉੱਪਰ ਕਰਾਂਗੇ। ਇਸ ਕਰਕੇ ਜਿਹੜਾ ਸਹੀ ਤਰੀਕਾ ਕਿਸਾਨ ਭਰਾਵੋ ਪਨੀਰ ਦੇ ਵਿੱਚ ਯੂਰੀਆ ਖਾਦ ਪਾਉਣ ਦਾ, ਪਹਿਲਾ ਨੰਬਰ ਆਪਾਂ ਇੱਕ ਕਨਾਲ ਦੇ ਵਿੱਚ ਜਿਹੜੀ ਡੋਜ਼ ਹੈ ਉਹ ਆਪਾਂ ਤਿੰਨ ਕਿੱਲੋ ਲੈ ਸਕਦੇ, ਉਹ ਵੀ ਜਿਹੜੀ ਆਪਣੀ ਪੰਦਰਾਂ ਵੀਹ ਦਿਨ ਦੀ ਪਨੀਰੀ ਹੈ। ਤੇ ਦੂਜੀ ਗੱਲ, ਪੰਜ ਦਿਨ ਬਾਅਦ ਜਿਹੜੀ ਯੂਰੀਆ ਖਾਦ ਦੀ ਆਪਾਂ ਡੋਜ਼ ਦੇਣੀ ਹੈ। ਐਵੇਂ ਨਹੀਂ ਵੀ ਆਪਾਂ ਅੱਜ ਯੂਰੀਆ ਖਾਦ ਪਾਇਆ ਪਾਈ ਅਤੇ ਇੱਕ ਦਿਨ ਲੰਘਿਆ ਅਤੇ ਦੂਜੇ ਦਿਨ, ਤੀਜੇ ਦਿਨ ਆਪਾਂ ਯੂਰੀਆ ਖਾਦ ਫੇਰ ਪਨੀਰ ਨੂੰ ਦੇਤੀ। ਆਪਾਂ ਪੰਜ ਦਿਨ ਦਾ ਫਾਸਲਾ ਰੱਖਣਾ। ਥੋੜ੍ਹੀ ਆਪਾਂ ਇਸ ਲਈ ਦੇਣੀ ਹੈ ਵੀ ਆਪਾਂ ਪੰਜਵੇਂ ਦਿਨ ਵੀ ਇਸ ਲਈ ਦੇਣੀ ਹੈ ਕਿਉਂਕਿ ਆਪਾਂ ਥੋੜ੍ਹੀ ਤਿੰਨ ਕਿਲੋ ਆਪਾਂ ਇੱਕ ਕਨਾਲ ਦੀ ਜਿਹੜੀ ਆਪਾਂ ਡੋਜ਼ ਦੇਣੀ ਹੈ। ਇਸ ਕਰਕੇ ਕਿਸਾਨ ਭਰਾਵੋ, ਇਹ ਗਲਤੀਆਂ ਵਿੱਚ ਨਾ ਪਾਓ। ਤੁਸੀਂ ਪੰਜਵੇਂ ਦਿਨ ਪਨੀਰ ਨੂੰ ਜਿਹੜੀ ਯੂਰੀਆ ਖਾਦ ਯੂਰੀਆ ਖਾਦ ਦੇਣ ਤੋਂ ਬਾਅਦ ਜਦੋਂ ਤੁਸੀਂ ਪਨੀਰ ਦੇ ਵਿੱਚ ਯੂਰੀਆ ਖਾਦ ਦੇਤੀ ਤਾਂ ਪਾਣੀ ਉਹਨੂੰ ਜਦੇ ਨਾ ਦਿਓ, ਕਿਉਂਕਿ ਫੇਰ ਇਸੇ ਕਰਕੇ ਜਿਹੜੀ ਆਪਣੀ ਯੂਰੀਆ ਖਾਦ ਪਨੀਰ ਨੂੰ ਨਹੀਂ ਲੱਗਦੀ। ਇੱਕ ਦਿਨ ਬਾਅਦ ਅੱਜ ਸ਼ਾਮ ਨੂੰ ਯੂਰੀਆ ਖਾਦ ਦੇਤੀ ਪਾਤੀ ਆਪਾਂ, ਦੂਜੇ ਦਿਨ ਸ਼ਾਮ ਨੂੰ ਜਿਹੜੀ ਪਨੀਰ ਦੇ ਵਿੱਚ ਯੂਰੀਆ ਪਾਣੀ ਦਿਓ। ਉਹਦੇ ਨਾਲ ਕਿਸਾਨ ਭਰਾਵੋ ਕੀ ਹੁੰਦਾ ਏ ਵੀ ਯੂਰੀਆ ਖਾਦ ਆਪਣੀ ਚੌਵੀ ਘੰਟੇ ਦੇ ਵਿੱਚ ਪ੍ਰੋਪਰ ਆਪਣੀ ਜਿਹੜੀ ਬੂਟੇ ਨੂੰ ਰਚ ਜਾਂਦੀ ਹੈ, ਵਿੱਚ ਲੱਗ ਜਾਂਦੀ ਹੈ। ਜਿਹੜਾ ਆਪਾਂ ਜਦੇ ਆਪਾਂ ਪਾਣੀ ਦੇ ਦਿੰਦੇ ਆ, ਉਹ ਜਿਹੜੀ ਆਪਣੀ ਵਿੱਚ ਇਹਦੇ ਤੱਤ ਹੁੰਦੇ ਆ ਜਿਹੜੇ, ਉਹ ਉੱਡ ਜਾਂਦੀ ਹੈ। ਇਸ ਕਰਕੇ ਆਪਣੀ ਜਿਹੜੀ ਫਸਲ ਨੂੰ ਫਿਰ ਪ੍ਰੋਪਰ ਜਿਹੜਾ ਰਿਜ਼ਲਟ ਨਹੀਂ ਮਿਲਦਾ। ਅਤੇ ਬਾਕੀ ਕਿਸਾਨ ਭਰਾਵੋ, ਇੱਕ ਜਿਹੜਾ ਫਾਰਮੂਲਾ ਵੀ ਪਾਣੀ ਦੁਪਹਿਰ ਦੇ ਸਮੇਂ ਨਾ ਦਿਓ, ਸੁਬਾਹ ਸਮੇਂ ਸ਼ਾਮ ਟਾਈਮ ਜਿਹੜਾ ਪਨੀਰ ਨੂੰ ਪਾਣੀ ਦਿਓ, ਕਿਉਂਕਿ ਰਾਤ ਨੂੰ ਜਿਹੜਾ ਟੈਂਪਰੇਚਰ ਬਹੁਤ ਵਧੀਆ ਹੋ ਜਾਂਦਾ ਏ ਅਤੇ ਜਿਹਦੇ ਨਾਲ ਪਨੀਰੀ ਆਪਣੀ ਵਧੀਆ ਗਰੋਥ ਕਰਦੀ ਹੈ। ਅਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।